ਹੈਲੋ एवਰੀਵਨ, ਆਪਣੀ ਕਹਾਣੀ ਦਾ ਨਾਮ ਹੈ ਸਾਡਾ ਸੰਗੀਤ। ਇੱਕ ਵਾਰ ਦੀ ਗੱਲ ਹੈ, ਮੇਜ਼ ਦੇ ਇੱਕ ਕੋਨੇ ਵਿੱਚ ਕੱਪ ਅਤੇ ਪਲੇਟ ਸੁੱਤੇ ਪਏ ਸਨ। ਦੇਖੋ, ਆ ਬਣੇ ਹੋਏ ਆ ਆਪਣੇ ਕੋਲ ਮੇਜ਼ ਹੈ, ਕੱਪ, ਪਲੇਟ ਤੇ ਨਾਲ ਕੀ ਹੈ, ਇੱਕ ਚਮਚ ਹੈ। ਅਚਾਨਕ ਚਮਚੇ ਦੇ ਖੜਕਣ ਨਾਲ ਉਸ ਦੀ ਨੀਂਦ ਖੁੱਲ੍ਹ ਗਈ। ਜਿਵੇਂ ਹੀ ਉਹ ਜਾਗਿਆ, ਉਹ ਚੀਕਿਆ, "ਤੁਸੀਂ ਨਹੀਂ ਦੇਖ ਸਕਦੇ ਅਸੀਂ ਸੋ ਰਹੇ ਹਾਂ?" ਚਮਚੇ ਨੇ ਨਿਰਾਸ਼ਾ ਨਾਲ ਕਿਹਾ, "ਯਾਰ, ਮੈਂ ਕੀ ਕਰਾਂ? ਉਹ ਜਦੋਂ ਚਾਹੁੰਦਾ ਹੈ, ਮੈਨੂੰ ਇੱਧਰ-ਉੱਧਰ ਸੁੱਟ ਦਿੰਦਾ ਹੈ। ਮੈਂ ਆਪਣਾ ਦਰਦ ਕਿਸ ਨੂੰ ਦੱਸਾਂ? ਮੇਰਾ ਦਰਦ ਸਮਝਣ ਵਾਲਾ ਕੋਈ ਨਹੀਂ ਹੈ।" ਕੱਪ ਅਤੇ ਪਲੇਟ ਨੇ ਮਹਿਸੂਸ ਕੀਤਾ ਕਿ ਉਹ ਸਹੀ ਗੱਲ ਕਹਿ ਰਿਹਾ ਸੀ। ਉਹਨਾਂ ਨੇ ਵੀ ਉਹਨਾਂ ਨੇ ਇਹ ਵੀ ਕਿਹਾ, "ਤੁਸੀਂ ਠੀਕ ਕਹਿ ਰਹੇ ਹੋ, ਸਾਡਾ ਦਰਦ ਘੱਟ ਨਹੀਂ ਹੈ। ਅਚਾਨਕ ਸਾਡੇ ਉੱਤੇ ਗਰਮ ਪਾਣੀ ਪਾ ਦਿੱਤਾ ਜਾਂਦਾ ਹੈ। ਕਈ ਵਾਰ ਲੋਕ ਠੰਡਾ ਪਾਣੀ ਵੀ ਪਾਉਂਦੇ ਹਨ। ਤੁਸੀਂ ਵੀ ਸਾਡੀ ਹਾਲਤ ਨੂੰ ਸਮਝਣ ਦੀ ਕੋਸ਼ਿਸ਼ ਕਰੋ।" ਦੋਹਾਂ ਦੀ ਗੱਲ ਸੁਣ ਕੇ ਮੇਜ਼ ਤੋਂ ਦੂਰ ਨਾ ਰਿਹਾ ਗਿਆ। ਉਸਨੇ ਕਿਹਾ, "ਤੁਸੀਂ ਸਾਰੇ ਹਰ ਸਮੇਂ ਮੇਰੇ 'ਤੇ ਸਵਾਰ ਰਹਿੰਦੇ ਹੋ। ਤੁਹਾਨੂੰ ਕਿਵੇਂ ਪਤਾ ਕਿ ਮੇਰੇ ਨਾਲ ਕੀ ਹੁੰਦਾ ਹੈ? ਇਹ ਸਹੀ ਨਹੀਂ ਹੈ। ਇਸ ਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ ਹੈ।" ਚਮਚ, ਕੱਪ ਅਤੇ ਪਲੇਟ ਇਕੱਠੇ ਸ਼ੋਰ ਮਚਾਉਣ ਲੱਗੇ, "ਸਾਨੂੰ ਇਨਸਾਫ਼ ਚਾਹੀਦਾ ਹੈ! ਸਾਨੂੰ ਇਨਸਾਫ਼ ਚਾਹੀਦਾ ਹੈ!" ਉਦੋਂ ਹੀ ਮਾਲਕਣ ਇੱਕ ਕਾਰੀਗਰ ਲੈ ਕੇ ਆਈ। "ਜ਼ਰਾ ਦੇਖੋ, ਇਹ ਮੇ ਇਹ ਮੇਜ਼ ਕਈ ਦਿਨਾਂ ਤੋਂ ਹਿੱਲ ਰਿਹਾ ਹੈ। ਇਸ ਨੂੰ ਠੀਕ ਕਰ ਦਿਓ, ਨਹੀਂ ਤਾਂ ਸਾਰੇ ਭਾਂਡੇ ਡਿੱਗ ਜਾਣਗੇ।" ਕਾਰੀਗਰ ਨੇ ਵਿਚਾਰਾ ਮੇਜ਼ ਦੇ ਪਿਛਲੇ ਪਾਸੇ ਦੋ ਮੇਖਾਂ ਲਾਈਆਂ। ਮੇਜ਼ ਕੰਬ ਗਿਆ। ਉਸ ਦੇ ਜਾਂਦੇ ਹੀ ਮੇਜ਼ ਨੇ ਹੰਝੂ ਭਰਿਆ ਚਿਹਰਾ ਬਣਾ ਕੇ ਕਿਹਾ, "ਹੁਣ ਦੱਸੋ, ਕਿਸ ਦਾ ਦੁੱਖ ਜ਼ਿਆਦਾ ਹੈ?" ਮੇਜ਼ ਦੀਆਂ ਗੱਲਾਂ ਸੁਣ ਕੇ ਸਾਰਿਆਂ ਨੂੰ ਦੁੱਖ ਲੱਗਿਆ ਕਿ ਉਹ ਸੱਚ ਕਹਿ ਰਿਹਾ ਹੈ। ਉਸ ਦਾ ਦੁੱਖ ਵੀ ਕੋਈ ਘੱਟ ਨਹੀਂ। ਫਿਰ ਕੱਪ, ਚਮਚੇ, ਪਲੇਟਾਂ ਸਭ ਖੜਕਣ ਲੱਗੇ। ਪਲੇਟ ਨੇ ਕਿਹਾ, "ਸਾਨੂੰ ਹੱਸਦੇ ਰਹਿਣਾ ਚਾਹੀਦਾ ਹੈ, ਦਰਦ ਵੀ ਦਰਦ ਵਿੱਚ ਵੀ।" ਚਮਚੇ ਨੇ ਕਿਹਾ, "ਸਾਡੀ ਆਵਾਜ਼ ਹੀ ਤਾਂ ਸਾਡਾ ਸੰਗੀਤ ਹੈ।" ਆਪਣੇ ਕਹਾਣੀ ਦਾ ਨਾਮ ਸੀਗਾ ਸਾਡਾ ਸੰਗੀਤ। ਮੇਜ਼ ਦੇ ਕੋਨੇ 'ਤੇ ਕੱਪ ਤੇ ਪਲੇਟ ਸੁੱਤੇ ਪਏ ਸੀ। ਅਚਾਨਕ ਚਮਚੇ ਦੇ ਖੜਕਣ ਨਾਲ ਉਸ ਦੀ ਨੀਂਦ ਕੀ ਹੈ, ਖੁੱਲ੍ਹ ਜਾਂਦੀ ਹੈ। ਜਿਵੇਂ ਉਹ ਜਾਗਿਆ, ਉਹ ਚੀਕਿਆ, "ਤੁਸੀਂ ਨਹੀਂ ਦੇਖ ਸਕਦੇ ਅਸੀਂ ਸੋ ਰਹੇ ਹਾਂ?" ਚਮਚੇ ਨੇ ਨਿਰਾਸ਼ਾ ਨਾਲ ਕਿਹਾ, "ਯਾਰ, ਮੈਂ ਕੀ ਕਰਾਂ? ਉਹ ਜਦੋਂ ਚਾਹੁੰਦਾ ਹੈ, ਮੈਨੂੰ ਇੱਧਰ-ਉੱਧਰ ਸੁੱਟ ਦਿੰਦਾ ਹੈ। ਮੈਂ ਆਪਣਾ ਦਰਦ ਕਿਸ ਨੂੰ ਦੱਸਾਂ? ਮੇਰਾ ਦਰਦ ਸਮਝਣ ਵਾਲਾ ਕੋਈ ਨਹੀਂ ਹੈ।" ਕੱਪ ਅਤੇ ਪਲੇਟ ਨੇ ਮਹਿਸੂਸ ਕੀਤਾ ਕਿ ਉਹ ਸਹੀ ਗੱਲ ਕਹਿ ਰਿਹਾ। ਉਸਨੇ ਇਹ ਵੀ ਕਿਹਾ, "ਤੁਸੀਂ ਠੀਕ ਕਹਿ ਰਹੇ ਹੋ, ਸਾਡਾ ਦਰਦ ਘੱਟ ਨਹੀਂ ਹੈ। ਅਚਾਨਕ ਸਾਡੇ ਉੱਤੇ ਗਰਮ ਪਾਣੀ ਪਾ ਦਿੱਤਾ ਜਾਂਦਾ ਹੈ। ਕਈ ਵਾਰ ਲੋਕ ਠੰਡਾ ਪਾਣੀ ਵੀ ਪਾਉਂਦੇ ਹਨ। ਤੁਸੀਂ ਵੀ ਸਾਡੀ ਹਾਲਤ ਸਮਝਣ ਦੀ ਕੋਸ਼ਿਸ਼ ਕਰੋ।" ਦੋਹਾਂ ਦੀ ਗੱਲ ਸੁਣ ਕੇ ਮੇਜ਼ ਤੋਂ ਰਿਹਾ ਨਾ ਗਿਆ। ਉਸਨੇ ਕਿਹਾ, "ਤੁਸੀਂ ਹਰ ਸਮੇਂ ਮੇਰੇ 'ਤੇ ਸਵਾਰ ਰਹਿੰਦੇ ਹੋ।
ਤੁਹਾਨੂੰ ਕਿਵੇਂ ਪਤਾ ਕਿ ਮੇਰੇ ਨਾਲ ਕੀ ਹੁੰਦਾ ਹੈ? ਇਹ ਸਹੀ ਨਹੀਂ ਹੈ, ਇਸ ਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ ਹੈ। ਚਮਚ, ਕੱਪ ਅਤੇ ਪਲੇਟ ਇਕੱਠੇ ਸ਼ੋਰ ਮਚਾਉਣ ਲੱਗੇ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਚਾਹੀਦਾ। ਉਦੋਂ ਹੀ ਮਾਲਕਣ ਕੀ ਹੈ, ਇੱਕ ਕਾਰੀਗਰ ਨੂੰ ਲੈ ਆਂਦੀ, ਕਹਿੰਦੀ, ਜਰਾ ਦੇਖੋ, ਮੇਜ਼ ਕਈ ਦਿਨਾਂ ਤੋਂ ਹਿੱਲ ਰਿਹਾ, ਇਸ ਨੂੰ ਠੀਕ ਕਰ ਦਿਓ, ਨਹੀਂ ਤਾਂ ਸਾਰੇ ਭਾਂਡੇ ਕੀ ਹੈ, ਕਹਿੰਦੇ, ਥੱਲੇ ਡਿੱਗ ਜਾਣਗੇ। ਕਾਰੀਗਰ ਨੇ ਵਿਚਾਰੇ ਮੇਜ਼ ਦੇ ਪਿਛਲੇ ਪਾਸੇ ਕੀ ਲਾਈਆਂ? ਦੋ ਮੇਖਾਂ ਲਾਈਆਂ, ਮੇਜ਼ ਕੰਬ ਗਿਆ। ਉਦੋਂ ਦੇ ਉਸ ਦੇ ਜਾਂਦੇ ਹੀ ਮੇਜ਼ ਦੇ ਕੀ ਹੋ ਗਏ? ਹੰਝੂ ਭਰਿਆ ਚਿਹਰਾ ਬਣਾ ਲਿਆ। ਹੁਣ ਦੱਸੋ ਕਿਸ ਦਾ ਦੁੱਖ ਜ਼ਿਆਦਾ ਹੈ? ਮੇਜ਼ ਦੀਆਂ ਗੱਲਾਂ ਸੁਣ ਕੇ ਸਾਰਿਆਂ ਨੂੰ ਲੱਗਿਆ ਕਿ ਉਹ ਸੱਚ ਕਹਿ ਰਿਹਾ ਹੈ, ਇਸ ਦਾ ਦੁੱਖ ਵੀ ਕੋਈ ਘੱਟ ਨਹੀਂ। ਫਿਰ ਕੱਪ, ਚਮਚੇ, ਪਲੇਟਾਂ ਸਭ ਖੜਕਣ ਲੱਗੇ। ਪਲੇਟ ਨੇ ਕਿਹਾ, ਸਾਨੂੰ ਹੱਸਦੇ ਰਹਿਣਾ ਚਾਹੀਦਾ ਹੈ, ਦਰਦ ਵਿੱਚ ਵੀ। ਚਮਚੇ ਨੇ ਕਿਹਾ, ਸਾਡੀ ਆਵਾਜ਼ ਹੀ ਤਾਂ ਸਾਡਾ ਸੰਗੀਤ ਹੈ। ਸਾਡਾ ਸੰਗੀਤ। ਕੱਪ ਅਤੇ ਪਲੇਟਾਂ ਦਾ ਦਰਦ ਕੀ ਸੀ? ਉਹਨਾਂ ਉੱਪਰ ਕਦੀ ਗਰਮ ਅਤੇ ਠੰਡਾ ਪਾਣੀ ਪਾਇਆ ਜਾਂਦਾ ਸੀ। ਕਾਰੀਗਰ ਨੇ ਮੇਜ਼ ਦੀ ਪਿੱਠ 'ਤੇ ਮੇਖਾਂ ਕਿਉਂ ਲਾਈਆਂ? ਕਿਉਂਕਿ ਮੇਜ਼ ਹਿੱਲ ਰਿਹਾ ਸੀ। ਸਾਨੂੰ ਇਨਸਾਫ ਚਾਹੀਦਾ ਹੈ, ਸਾਨੂੰ ਇਨਸਾਫ ਚਾਹੀਦਾ ਹੈ। ਚਮਚਾ, ਕੱਪ ਅਤੇ ਪਲੇਟ ਨੇ ਇਹ ਗੱਲ ਕਿਸ ਨੂੰ ਅਤੇ ਕਿਉਂ ਕਹੀ? ਉਹਨਾਂ ਨੇ ਇਹ ਗੱਲ ਮੇਜ਼ ਨੂੰ ਕਹੀ। ਇਹ ਗੱਲ ਮੇਜ਼ ਨੂੰ ਕਹੀ ਕਿਉਂਕਿ ਉਹਨਾਂ ਨਾਲ ਇਨਸਾਫ ਨਹੀਂ ਹੁੰਦਾ। ਇਨਸਾਫ ਸ਼ਬਦ ਦੇ ਕੀ ਅਰਥ ਹਨ? ਕਿਸੇ ਦਾ ਹੱਕ ਦੇਣਾ ਜਾਂ ਸੱਚ ਦਾ ਸਾਥ ਦੇਣਾ। ਜੱਜ ਨੇ ਤਿੰਨ ਵਾਕ ਬਣਾਉਣੇ ਨੇ। ਸਹੀ ਇਨਸਾਫ ਕੀਤਾ। ਰਾਮ ਨੂੰ ਇਨਸਾਫ ਨਹੀਂ ਮਿਲਿਆ।
ਕੀ ਇਸ ਕਤਲ ਦਾ ਇਨਸਾਫ਼ ਹੋਵੇਗਾ? ਜੇ ਕਹਾਣੀ ਵਿੱਚ ਤਵਾ ਵੀ ਹੁੰਦਾ ਤਾਂ ਉਹ ਕੀ ਗੱਲ ਕਰਦਾ? ਤਵਾ ਕਹਿੰਦਾ ਕਿ ਉਸ ਨੂੰ ਹਮੇਸ਼ਾ ਹੀ ਗਰਮ ਕੀਤਾ ਜਾਂਦਾ ਹੈ।